ਲੋਕ ਸਭਾ ਚੋਣਾਂ ਤੋਂ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਨਾਮਜ਼ਦਗੀ ਦੌਰਾਨ ਵਿਰੋਧੀ ਧਿਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਅਤੇ ਇਸ ਰੋਡ ਸ਼ੋਅ 'ਚ ਆਪ ਆਗੂਆਂ ਨਾਲ ਵੱਡੀ ਗਿਣਤੀ 'ਚ ਲੋਕ ਨਾਮਜ਼ਦਗੀ ਭਰਨ ਪਹੁੰਚੇ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆ ਆਮ ਬੰਦਿਆਂ ਦੀ ਤਰ੍ਹਾਂ, ਜਿੱਦਾਂ ਆਮ ਬੰਦੇ ਆ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਕਰਨ ਜਾ ਰਹੀ ਹੈ ਔਰ ਅੰਮ੍ਰਿਤਸਰ ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ।